ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਬੱਚੀ ਵੱਡ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6 ਨਗ ਦਿਖਾਵਾਂਗੇ 4 ਛੋਟੀਆਂ ਤੇ 2 ਗੜਾਂ ਤੇ ਸਾਰੇ ਸੋਏ ਸਵਾਏ ਪਸ਼ੂ ਦਿਖਾਵਾਂਗੇ ਆਪਾਂ ਪਹੁੰਚੇ ਆ ਭਾਈ ਗੁਰਸੇਵクセ ਕੋਲ ਆਜੋ ਕਰਦੇ ਆ ਭਾਈ ਹੁਣਾਂ ਨਾਲ ਗੱਲਬਾਤ ਤੇ ਕੁਛ ਦਿਨਾਂ ਦੀ ਡਿਟੇਲ ਆਜੋ ਭਾਈ ਸਤਿ ਪਾ ਜੀ ਸੱਚ ਕਰ ਹਸ ਕਰ ਵੀ ਜੀ ਉਸ ਨਾ ਠੀਕ ਠਾਕ ਜੀ ਵਧੀਆ ਵਧੀਆ ਜੀ ਤੇ ਹੋਏ ਜਿਹੜਾ ਪਰਿਵਾਰ ਸਾਹਿਬ ਵਧੀਆ ਕਿਰਪਾ ਮਹਾਰਾਜ ਦੀ ਚਲੋ ਕਿਰਪਾ ਚਾਹੀਦੀ ਆ ਜੀ ਤੇ ਬਾਈ ਜੀ ਆਪਣਾ ਨਾਮ ਤੇ ਡਰੈਸ ਦੱਸ ਦਿਓ ਨਾਮ ਵੀਰ ਜੀ ਗੁਰਸੇਵ ਸਿੰਘ ਪਿੰਡ ਬੱਤੀਵਿੰਡ ਤਹਿਸੀਲ ਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਜੀ ਠੀਕ ਹੈ ਜੀ ਫੋਨ ਨੰਬਰ 8872168684 ਠੀਕ ਹੈ ਜੀ ਅੱਜ ਨੀਲੀਆਂ ਨੀਲੀਆਂ ਕੀਤੀਆਂ ਅੱਜ ਵੀ ਜੀ ਪਾਟਰੀ ਏਰੀਆ ਦੇ ਨਾਲ ਮਾ ਲੱਭ ਕੇ ਕਿ ਪਾਕਿਸਤਾਨ ਦੀ ਨੀਲੀ ਰਾਵੀ ਕਹਿ ਕੇ ਮੰਗਦੇ ਆ ਆਪਾਂ ਨੂੰ ਬੜਾ ਜ਼ਿਆਦਾ ਫੋਨ ਆਉਂਦਾ ਇੱਧਰ ਪਟਿਆਲਾ ਕਪੂਰਥਲਾ ਫਿਰੋਜ਼ਪੁਰ ਏਰੀਆ ਤੋਂ ਉਧਰ ਮੰਗ ਬਹੁਤ ਹੈ ਨੀਲੀ ਦੀ ਠੀਕ ਹੈ ਜੀ ਤੇ ਤੁਹਾਨੂੰ ਪਤਾ ਵੀ ਆਪਣੇ ਇਲਾਕੇ ਚੋਂ ਹੀ ਮਿਲਦੀ ਆ ਹਾਂਜੀ ਹਾਂਜੀ ਹਰਿਆਣੇ ਵਾਲੇ ਤੇ ਇਹ ਬਰੀਡ ਤੇ ਜ਼ਿਆਦੀ ਐਡਾ ਤਿਆਰੀ ਨਹੀਂ ਕਰਦੇ ਆਪਣੇ ਇੱਧਰ ਪਾਕਿਸਤਾਨ ਦਾ ਪਹਿਲਾ ਰਵਾ ਤਿਆਰ ਜਿਹੜਾ ਮਿਸੂਰ ਆਪਣੇ ਨਾ ਇਹ ਹਾਂਜੀ ਬਾਬਾ ਜੀ ਦੱਸਿਓ ਪਹਿਲੇ ਨੰਬਰ ਤੇ ਝੋਟੀ ਇਹ ਵੀ ਦੀ ਦੂਜਾ ਸੁਆਹ ਦੇ ਅੱਛਾ ਜੀ ਅੱਜ ਤੀਜੇ ਦਿਨ ਦੀ ਸੂਈ ਜੇ 13 14 ਕਿਲੋ ਬੋਲਾ ਤਿਆਰ ਹੋਏ ਦੇ ਥੱਲੇ ਠੀਕ ਹੈ ਠੀਕ ਹੈ ਲੋ ਜੀ ਤੀਜੇ ਦਿਨ ਦੀ ਸੂਈ ਥੱਲੇ 13 ਤੋਂ 14 ਲੀਟਰ ਜਿਹੜਾ ਬੋਲਾ ਬੋਲਾ ਸਟਾਰਟ ਆ ਜੇ ਪੰਡਾ ਪਾਈਆਂ ਵਾ ਥੱਲੇ ਕਰਮਾ ਵਾਲੀ ਨੇ ਇਹ ਥਾਣਾ ਦਾ ਸੈੱਗ ਗਿਆ ਵੀ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਵਾਹ ਕਿ ਪ्योर ਆ ਗਈ ਨੀ ਦੁੱਧ ਦੇ ਵਿੱਚ ਪਹਿਲਾਂ ਨੇ 15 16 ਕਿਲੋ ਦੁੱਧ ਭਰਿਆ ਸੀ ਆਪਾਂ ਹੁਣ ਵੀ 15 16 ਕਿਲੋ ਦੁੱਧ ਦੀ ਗਾਰੰਟੀ ਦੇ ਦੱਲਾਂਗੇ ਅੱਛਾ ਜੀ ਕਿੰਦਾ ਖੱਦੀ ਪਤਲੀ ਚਮੜੀ ਦੀ ਮੱਝ ਆ ਠੀਕ ਆ ਠੀਕ ਆ ਜੀ ਤੇ ਹੁਣ ਬਹੁਤ ਹੀ ਪਿਆਰ ਹੋਗਾ ਠੀਕ ਆ ਠੀਕ ਆ ਜੀ ਲਓ ਜੀ 15 ਲੀਟਰ ਜਿਹੜਾ ਪਹਿਲਾਂ ਨੇ ਭਰਿਆ ਉਹਦੇ 15 16 ਲੀਟਰ ਭਾਈ ਹੋਣੀ ਜਾਂਦੇ ਪਰ ਹੁਣ ਵੀ ਗਾਰੰਟੀ ਤਾਂ ਆਪਾਂ ਧੱਲਾਂਗੇ ਤੇ ਬਾਕੀ ਥਾਣਾ ਦਾ ਸੈੱਗ ਗਿਆ ਜਿਹੜਾ ਬਹੁਤ ਹੀ ਸ਼ਾਨਦਾਰ ਆ ਲਿਆ ਦੇ ਕਿੰਦਾ ਵਿਖਾ ਵਾਲਾ ਜੇ ਤੇ ਵੀਡੀਓ ਦੇ ਵਿੱਚ ਹੀ ਆ ਕਿ ਉਹ ਇਹਦਾ ਦਿਖਾ ਦੇਣਾ ਤੇ ਜਵਾਕੀ ਜੇ ਪਿੱਛੇ ਦੇ ਇਹਦੇ ਮਗਰ ਤੱਕਾ ਨਹੀਂ ਠੀਕ ਆ ਜੀ ਮੇਲ ਕਾਫ ਆ ਗਿਆ ਜੇ ਇਹਦੇ ਪਿੱਛੇ ਇਹ ਹਵਾਲੇ ਤੇ ਨਾੜਾ ਨੂੜਾ ਵੀ ਜਿਹੜੀਆਂ ਦਿਖਾਉਣੇ ਲਾਗੇ ਨੇ ਪਾਤੀ ਜਾ ਗਏ ਆ ਬਸ ਲੱਗਦਾ ਕਿ ਵਾਈ ਕੀ ਕਰਦਾ ਨੇ ਜਿੰਨੇ ਅਗਲੇ ਸਾਲਾਂ ਦੀ ਬਿਲਕੁਲ ਨਰਮਤਾ ਆ ਰਹੀ ਆ ਆਂਗ ਵਾਲੀ ਜਿਹੜੀ ਮਗਰ ਮਿਠਾਣੀ ਤੇ ਮੋਟਰ ਵਾਲਾ ਹੀ ਹਿਸਾਬ ਆ ਬਿਲਕੁਲ ਜਿਹੜੀ ਚਵਾਈ ਪੋਲੀ ਆ ਬਿਲਕੁਲ ਠੰਡੀ ਸੀ ਜਮਰ ਠੀਕ ਆ ਠੀਕ ਆ ਜੀ ਤੇ ਲਓ ਜੀ ਇਹਦਾ ਕੱਟ ਤੇ ਮਨ ਕੀ ਆ ਭਾ ਵੀ ਜੀ ਤੇ ਬਾਈ ਜੀ ਇਹਦਾ ਮੁੱਲ ਫਿਰ ਮੁੱਲ ਵੀਰ ਜੀ ਭਾਵੇਂ ਇਹਦਾ 170 60 ਡੇੜ ਪਾ ਜੀ ਪਰ ਆਪਾਂ ਫਿਰਕੇ ਮਾਲ ਲਈਦਾ ਭਾ ਨਾ ਲਈਦਾ ਇਹਦਾ 135 ਮੁੱਲ ਵੀ ਜੀ ਅੱਛਾ ਜੀ ਇਹ ਹਾਂ ਨਾ 130 ਦੇ ਦਾਂਗੇ ਵੀ ਜੀ 130 2000 ਰੁਪਇਆ ਹੋਰ ਮਾਨ ਕਰਦੇ ਆਂਗੇ 28 ਦੀ ਝੋਟੀ ਦੇ ਦਾਂਗੇ ਠੀਕ ਹੈ ਠੀਕ ਹੈ ਬਾਕੀ ਦੁੱਧ 15 ਕਿਲੋ ਨਾ ਪਰੇ ਮੇਰੇ ਘਰ ਬੰਦੇ ਵੱਧ ਅਗਲੀ ਸ਼ਾਮ ਹੈ ਅਗਲਾ 20 ਕਿਲੋ ਤੋੜੇ ਬਿਲਕੁਲ ਬਿਲਕੁਲ ਜੀ ਸਹੀ ਗੱਲ ਆ ਜੀ ਲਓ ਜੀ 1,28,000 ਦੀ ਪਿਓਰ ਨੀਲੀ ਰਾਬੀ ਦਾ ਪੇਸ ਤੇ ਕਿਆ ਕਸਾ ਦੇ ਜੀ ਤੇ ਬਿਲਕੁਲ ਜਿਹੜਾ ਝੋਟੀ ਦੇ ਹਿਸਾਬ ਨਾਲ ਜਿਹੜਾ ਮੁੱਲ ਕਿਤਾ ਹੋਵੇ ਤੇ 15 ਪਾਈਆਂ ਵਾ ਥੱਲੇ ਤੇ ਭਾਈਏ ਦੂਜੇ ਨੰਬਰ ਵਾਲੀ ਹਰ ਕਿਵੇਂ ਨੀਲੀ ਰਾਬੀ ਆ ਗਈ ਇਹ ਵੀ ਜੀ ਪਹਿਲਾਂ ਕੱਟੀ ਜੇ ਅੱਛਾ ਜੀ ਚਾਰ ਦੰਦ ਤੋੜੇ ਹੋਏ ਕੱਟੀਆਂ ਠੀਕ ਹੈ ਜੀ ਣਾ ਨੂੰ ਖੜੋ ਕੀ ਇਸ ਕੁਆਲਟੀ ਜਿਹੜੀ ਬਹੁਤ ਹੀ ਜ਼ਿਆਦੀ ਬਾ ਕਮਾਜ ਟੁੱਟੀ ਜਾਈ ਹੈ ਠੀਕ ਹੈ ਠੀਕ ਹੈ ਲੋ ਜੀ ਫੁੱਲ ਬਲੇਜ ਆ ਗਿਆ ਜੇ ਮੱਥੇ ਦੇ ਤੇ ਸਿੰਗਲ ਸਿੰਗ ਵੀ ਲੱਗਾ ਪਿਆ ਵਾ ਨਿਗਾ ਨਿਗਾ ਜਿਹਾ ਸਟਿੰਗ ਆ ਤੇ ਕਾਟੇ ਕਾਟ ਜਿਹਾ ਬਹੁਤ ਹੀ ਚੰਗਾ ਦੇ ਸੂਜ ਤਾਂ ਸੀ ਜਿਹੜੀਆਂ ਨਿਸ਼ਾਨੀਆਂ ਕਵਰ ਕਰਨ ਦੀ ਹੈ ਪਰ ਮਾਲੀ ਤੇ ਖਾਨਦੂਨ ਇਹਨਾਂ ਗਿੱਟ ਗਿੱਟ ਤੇ ਲੱਗਾ ਪਿਆ ਵਾ ਛਾਵੇਂ ਪੈਰ ਤੋਂ ਦੇ ਆ ਕਿਤੇ ਵੀ ਗਿੱਚਾਂ ਨਹੀਂ ਗੱਲ ਨਹੀਂ ਆਪਾਂ ਜੋ ਸਚਾਈ ਹੈ ਚਾਰ ਦੰਦ ਤੇ ਚਾਰ ਹੀ ਹੋਏਗੀ ਜੇ ਚਿੱਗੀ ਤੇ ਚਿੱਗੀ ਹੋਏਗੀ ਕਿਆ ਬਾ ਠੀਕ ਹੈ ਜੀ ਹੋਰ ਚਾਰ ਦਾ ਇੱਦਾਂ ਪੰਜਾ ਨਾ ਵੀ ਕਿੰਨੇ ਮਹੀਨਾ ਮਹੀਨਾ ਪਸਮੰਦੀ ਅਗਲੀ ਹੁੰਦੀ ਪਹਿਲਣਾਂ ਨੂੰ ਹਾਂਜੀ ਹਾਂਜੀ ਪਾਇਆ ਜੀ ਦਾ ਪਰ ਤੇਰੇ ਘਰ ਸੀ ਪਹਿਲੇ ਦਿਨ ਪੈਰ ਨਹੀਂ ਪਟਿਆ ਕਿ ਜੀ ਅੱਛਾ ਜੀ ਠੀਕ ਹੈ ਗਾਹਾਂ ਨੂੰ ਇਹਦਾ ਵੀ ਲੋਕ ਵਾਲਾ ਲੱਗਾ ਪਿਆ ਵਾ ਲੱਗਾ ਲੱਗਾ ਬਾਣਿਆ ਕਰਮਾਲੀ ਦੇ ਇਹਦੇ ਪਿੱਛੇ ਜਵਾਕੀ ਜੇ ਇਹਦੇ ਪਿੱਛੇ ਕੱਟੀ ਏ ਠੀਕ ਹੈ ਜੀ ਮੇਲਕਾ ਉਹ ਰੋਹੀ ਮਿਲਕਾ ਖਾਗਾ ਜਿਹਦੇ ਪਿੱਛੇ ਮੁਨੇ ਜੀ ਅੱਜ ਚੌਥਾ ਦਮ ਸੂਈ ਨੂੰ ਹੋਏਗਾ ਅੱਛਾ ਜੀ 8 ਕਿਲੋ 9 ਕਿਲੋ ਬੋੜਾ ਹੋਏਗਾ ਆਪਾਂ ਫੜਾ ਨਹੀਂ ਮਾਰਨੀ ਆ ਵੀ 12 13 ਪਹਿਲੇ ਸਟਾਰਟਿੰਗ ਝੋਟੀ ਥਲੇ 8 9 ਕਿਲੋ 10 12 ਕਿਲੋ ਤੋਂ ਪਲੱਸ ਹੀ ਦੁੱਧ 12 ਕਿਲੋ ਦੁੱਧ ਝੋਟੀ ਭਰਦੇ ਜੀ ਜਾਦ ਨਸਲਾ ਜੀ ਠੀਕ ਹੈ ਠੀਕ ਹੈ ਠੀਕ ਹੈ ਜੀ ਲਓ ਜੀ ਬਿਲਕੁਲ ਜੋ ਬਾਈ ਕਹਿੰਦਾ ਕਿ ਸੱਚ ਉਹ ਹੀ ਦੱਸਿਆ ਬਾ 8 ਤੋਂ 9 ਲੀਟਰ ਜਿਹੜਾ ਬੋੜਾ ਸਟਾਰਟ ਆ ਤੇ ਟੁਵਾਈ ਚੁਈ ਇਹਦੀ ਵੀ ਇੱਕ ਤਾਂ ਨੰਬਰ ਹੈ ਬੜੀ ਛੋਲੀ ਗੋਲ ਧਾਰਿਆ ਤੇ ਆਹ ਵਾਲੀ ਮੰਗਰ ਲੈ ਚਣਾਂ ਦੀ ਟੁਵਾਈ ਏ ਤੇ ਵੀ ਬਿਲਕੁਲ ਜਿਹੜੀਆਂ ਸਾਫ ਧਾਰਾਂ ਆ ਠੀਕ ਹੈ ਭਾਈ ਜੀ ਬਾਕੀ ਠੰਡੀ ਸੀਲ ਕੱਤੀ ਹਾਂਜੀ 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 ਬਿਲਕੁਲ ਹੀ ਚਲੋ ਸੀਲਸ ਲੱਗ ਨਿਕਲੀ ਆ ਪਹਿਲਾਂ ਤੇ ਇਹਦਾ ਭਾਈ ਜੀ ਮੁੱਲ ਸਿਰ ਮੁੱਲ ਵੀਰ ਜੀ ਭਾਵੇਂ 130 135 ਪਾ ਰਹੀਏ ਹਾਂਜੀ 115 ਦੀ ਝੋਟੀ ਦੇ ਦਾਂਗੇ ਜੀ ਹੋਰ ਕਰ ਦਿਓ ਜਣ ਬੰਦਾ 112 ਦੀ ਝੋਟੀ ਦੇ ਦਾਂਗੇ ਭਾਈ ਜੀ ਬਾਕੀ ਲਾਕਾ ਫਿਰ ਕਿਉਂਕਿ ਫਿਰਲੇ 1.5 ਲੱਖ ਦੇ ਝੋਟੀਆਂ ਜਿਹੜੀ ਚੌਗੀ ਪਹਿਲਨ ਕੱਟੀ ਜਿਹੜੀ ਨੀਲੀ ਦੀ ਉਹ ਨਹੀਂ ਉਹ ਜੀ ਫੁੱਲ ਵਜਨੇ ਆ ਪੂਰਾ ਕੱਦ ਕੱਟੀ ਜਿਹੜੀ ਠੀਕ ਠੀਕ ਟੈਕਨੀਕ ਲਾਉ ਜੀ ਪਾਦ ਵਜੇ ਵਿੱਚ ਚੰਗਾ ਵਾ ਤੇ ਹੈ ਵੀ ਸੀਜ ਲੱਗਿਆ ਤੇ ਵੀ 1.12 ਲੱਖ ਦੇ ਵਿੱਚ ਚੱਦਾ ਚੱਦਾ ਜਿਹੜਾ ਤਾਂ ਉਹ ਕਿਸਫਾਈਆਂ ਦੇ ਵਿੱਚ ਆ ਤੇ ਤੀਜੇ ਨੰਬਰ ਤੇ ਭਾਜੀ ਕਿਵੇਂ ਆ ਗਈ ਝੋਟੀ ਜੀ ਇਹ ਵੀ ਦੂਜਾ ਸਵਾ ਨੀਲੀ ਜਾਂਦੀ ਜੇ ਠੀਕ ਹੈ ਜੀ ਲਓ ਜੀ ਸਾਰੀਆਂ ਆਪਾਂ ਨੀਲੀ ਦੇ ਵਿੱਚ ਦਿਖਾਉਣੀ ਆ ਤੁਹਾਨੂੰ ਇਹਦੀ ਫੇਸ ਕੁਆਲਟੀ ਕਰੋ ਕਰੋ ਜੀ ਫੇਸ ਕੁਆਲਟੀ ਚੈੱਕ ਵੀ ਕਰਦੇ ਸੇ ਜਿਹੜਾ ਇਹਨੂੰ ਵੀ ਚੰਗਾ ਲੱਗਾ ਵਾ ਰਵਾਨ ਇਕੋ ਬਾਜੀ ਕਿੰਦਾ ਜੀ ਕਿੰਨਾ ਦੋਧਿਆ ਕਿੰਨਾ ਕਿੰਨਾ ਦੀ ਕੀਜੇ ਅੱਛਾ ਜੀ ਜਿਹੜਾ 8-9 ਕਿਲੋ ਬੋੜਾ ਹੋਊਗਾ ਸਚਾਈ ਆ ਕਹਿਨ ਨੂੰ ਭਾਵੇਂ 12 ਕਿਲੋ ਕਹਿ ਦਈਏ ਅੱਛਾ ਜੀ ਠੀਕ ਲੋ ਜਿਹੜੇ ਕੋਲ ਵੀ 8-9 ਲੀਟਰ ਤੇ ਹਵਾਲੇ ਤੇ ਵੀ ਜਿਹੜੇ ਡੱਬ ਆ ਗਏ ਯਾਰ ਕਿੰਦਾ ਇਹਦਾ ਬਹੁਤ ਹੀ ਜ਼ਿਆਦਾ ਸਸਾਈਆਂ ਦੇ ਵਿੱਚ ਆ ਤੇ ਥਾਣੇ ਤੋਂ ਕੀ ਕਰ ਸਕਦੇ ਜਿੱਟੋਂ ਬਾਹਰ ਜਾ ਲੱਗਾ ਵਕਰ ਵਾਲੀ ਨੂੰ ਚਲ ਹੁਤਾ ਜੋ ਆਗ ਬੂਰਾ ਜੀ ਪਿੱਛੇ ਇਹ ਤਰੋ ਦੀ ਚੇਪ ਇਹਦੇ ਪਿੱਛੇ ਬੂਰਾ ਰੱਖਾ ਸੀ ਕਟਾ ਗਿਆ 21 ਦਾ ਠੀਕ ਆ ਲੋ ਜੀ ਇਹਦੇ ਪਿਛੇ ਆ ਗਿਆ ਜੇ ਨੀਲਾ ਪੂਰਾ ਮਿਲਕਾਫ ਇਹ ਸਾਰੀ ਗੱਲ ਸੀ ਮਦੇ ਸਿਰ ਤੇ ਹੁਣ ਉਹ ਨੀਲੀ ਨੂੰ ਨਾ ਪਹਰਾਤਾ ਕਾਲਾ ਹਨ ਇਹ ਟਰੈਕਟਰਾਂ ਦੇ ਥੋੜਾ ਵੱਡਾ ਹੋ ਜਾਂਦਾ ਹੈ ਇਹ ਨੀਲੀ ਦਾ ਕਾਲ ਨਹੀਂ ਇਹ ਉਹ ਵਾਲਾ ਕਰ ਲੈ ਹਾਂ ਇਹਦਾ ਪਿਓਰ ਨੀਲੀ ਦਾ ਕਾਲ ਹਾਂਜੀ ਹਾਂਜੀ ਇਹ ਪੂਰਾ ਸਾਰੇ ਆਦੀ ਆ ਪਤਾ ਨੂੰ ਲਾਈਵ ਧਾਰਾਂ ਤੋਂ ਰੇ ਮਾਰ ਕੇ ਵੀਡੀਓ ਦੇ ਵਿੱਚ ਹੀ ਦਿਖਾ ਦੇ ਗੀਆਂ ਵਾ ਲੋ ਜੀ ਅਗਲੇ ਦਿਨਾਂ ਵਿੱਚ ਆਈ ਜੇ ਇਹ ਵੀ ਬੜਪੜੋਲ ਜਿਹੀਆਂ ਸਾਫ ਦਾ 60 ਕੋਲਤਾ ਆ ਰਿਹਾ ਆਹ ਵਾਲੀ ਮਗਰਲੇ ਥਨਾਂ ਦੀ ਚਵਾਈ ਇਹਦੀ ਠੀਕ ਆ ਭਾਈ ਇਹਦਾ ਭਾਈ ਮੁੱਲ ਫਿਰ ਮੁੱਲ ਭਾਈ ਜੀ ਭਾਵੇਂ ਇੱਕ ਵੀ ਕਰ ਲਈਏ ਇੱਕ ਦਾ ਕਰ ਦਈਏ ਹਾਂਜੀ 95000 ਦੀ ਛੋਟੀ ਦੇ ਦਾਂਗੇ ਹੋਰ ਕਰ ਲਈਏ ਸਾਡੇ ਤੇ 92000 ਦੀ ਖਾਣਾ ਲੱਛ ਛੋਟੀ ਦੇ ਦਾਂਗੇ ਭਾਈ ਛੋੜ ਹੀ ਹੋ ਗਈ ਦੋਸਤ ਠੀਕ ਆ ਠੀਕ ਆ ਲਓ ਜੀ 92000 ਦੀ ਭਲਕਲ ਤਾਜੀ ਸੂਈ ਆ ਛੋਟੀ ਤੇ ਕੱਦ ਕੱਢ ਵੀ ਚਲੋ ਚੰਗਾ ਆ ਗਿਆ ਵਾ ਤੇ ਮਿਲਕ ਰਿਕਾਰਡ ਵੀ ਚੰਗਾ ਵਾ ਤੇ ਚੌਥੇ ਨੰਬਰ ਤੇ ਭਾਜੀ ਕਿਵੇਂ ਛੋਟੀਆਂ ਚੌਥੇ ਨੰਬਰ ਦੇ ਦੂਜਾ ਸੂਆ ਮੋਰਾਂ ਦੀ 31 ਇਹ ਆਉਂਦੀ ਇਹ ਵੀ ਨੀਲੀ ਜਿਹੀ ਥੋੜੀ ਥੋੜੀ ਹਾਂਜੀ ਤੇ ਦੂਜਾ ਸੂਆ ਜੇ ਇਹ ਹਫਤਾ ਲੈਦੀ ਜੇ ਹਫਤਾ ਲੈ ਜੇ 5 ਦਿਨ ਲੈ ਜੇ ਠੀਕ ਆ ਠੀਕ ਆ ਜੀ ਲਓ ਜੀ ਦੂਜਾ ਸੂਆ ਸਿੰਘ ਵੀ ਕਰਨ ਵਾਲੀ ਇਹ ਵੀ ਨੀਲੀ ਦੇ ਵਿੱਚ ਆੱਖ ਰੱਖਦੀ ਆ ਤੇ ਹਵਾ ਨੇ ਤੇ ਇਹਦੇ ਵੀ ਡੱਬ ਜੇ ਆ ਗਿਆ ਵਾ ਤੇ ਹਫਤਾ ਖੜਦੀ ਹਫਤਾ ਖੜਦੀ ਇਹ ਕਿੰਨੇ ਦਾ ਦੁੱਧ ਆ ਲਈਏ ਦੁੱਧ ਵਿੱਚ 10-12 ਕਿਲੋ ਰਮਾਨਾ ਭਰੀ ਜੇ ਜੀ ਠੀਕ ਆ ਠੀਕ ਆ ਲਓ ਜੀ ਇਹ ਵੀ 10-12 ਲੀਟਰ ਜਿਹੜਾ ਦੁੱਧ ਭਰੀ ਸਫਾਈਆਂ ਬਹੁਤ ਜਿਆਦੀਆਂ ਸਿੰਗਰੀਆਂ ਬਹੁਤ ਸ ਉਹਨੂੰ ਤੇਲ ਕੁਆਲਟੀ ਦਾ ਸੈਕ ਤੋਂ ਚੈੱਕ ਕਰਾ ਦਨੇ ਆ ਤੁਹਾਨੂੰ ਆਪਾਂ ਲੈ ਆ ਲੈ ਇਹ ਆਹ ਕੀ ਫਲਾਂ ਦਾ ਸੈ ਹੈ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਇਹਨੂੰ ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ ਇਹ ਵੀ ਕੋਈ ਚਲੋ ਸਾੰਬੜ ਵਾਲਾ ਭਰਾ ਲੈ ਜੀ ਤੇ ਦੁੱਧ ਚੰਗਾ ਕੱਢੀ ਜਾਊਗੀ ਕਰਮਾ ਵਾਲੀ ਇਹਦਾ ਭਾਈ ਜੀ ਮੁੱਲ ਫਿਰ ਜੀ ਮੁੱਲ ਭਾਵੇਂ 90 ਕਰ ਲਈਏ 85000 ਦੀ ਝੋਲੀ ਦੇ ਦਾਂਗੇ 80000 ਦੀ ਜੀ ਲਾਸਟ ਹੈ ਨਾ ਝੋਲੀ ਦੇ ਦਾਂਗੇ ਠੀਕ ਹੈ ਲਓ ਜੀ 80000 ਦੀ ਗੱਲ ਭਰਾਣ ਕੇ ਆਪਣੀ ਸਾਮ ਸਕਦਾ ਹੋਰ ਥੋੜਾ ਬਹੁਤਾ ਜਿੰਨਾ ਮਾਨ ਹੋਏਗਾ ਮੈਂ ਕਰ ਦਾਂਗਾ ਠੀਕ ਹੈ ਲਓ ਜੀ ਮੌਕੇ ਤੇ ਹੋਰ ਵੀ ਮਾਨ ਤਾਨ ਪਾਈ ਵੱਲੋਂ ਕੀ ਕਰ ਦਿੱਤਾ ਜਾਊਗਾ ਬਿਲਕੁਲ ਜਿਹੜਾ ਜਾਇਜ਼ ਮੁੱਲ ਹੁੰਦਾ ਬਾਈ ਉਹਨਾਂ ਦਾ ਤੇ ਆ ਗਈ ਅੱਗੇ 5ਵੇਂ ਨੰਬਰ ਤੇ ਵੈੜ ਬਾਈ ਜੀ ਦੱਸਿਓ ਵੈੜ ਦੇ ਬਾਰੇ ਇਹ ਸ਼ਾਈ ਹਲ ਕਰੋਨ ਦੀ ਵਿੱਚ ਦੀ ਦੂਜਾ ਦੂਜਾ ਜੀ ਅੱਛਾ ਜੀ ਅੱਜ ਦੂ ਵਜੇ ਸੁੱਈਏ ਅੱਛਾ ਜੀ ਸਿਰੇ ਕੋ 4 ਕਿਲੋਟਰ ਬੜਾ ਸਤਾ ਪੁੱਛਾਉਗਾ ਬੱਚੇ ਨੂੰ ਕਿ ਆ ਕੇ ਜਿਆਦਾ ਨਹੀਂ ਚੋਇਆ ਇਸਕੇ 4-5 ਕਿਲੋਟਰ ਦੇ ਲੱਗਦੇ ਨੇ ਬਿਲਕੁਲ ਮਹਾਰਾਜੀ ਹੈ ਇਹਦੀ ਹਾਲ ਦੇ ਵਿੱਚ ਆ ਗਈ ਆ ਤੇ ਇਹ ਦੁੱਧ ਕਿੰਨੇ ਕਾਲੀ ਜਪਲਾ ਵੇਹੇ 79 ਰੁਪਏ ਇਹਦੀ ਪਹਿਲਾਂ ਨਾ ਦੇ ਸੋਣਸਤਾਰ ਅੰਕ ਲੋਕ ਬੜੀ ਭਰਦੀ ਭਰਦੀ ਮੱਝਾਂ ਰ ਕਹਾਣੀਆਂ ਮੱਝ ਬਿਲਕੁਲ ਬਿਲਕੁਲ ਇਹ ਚਲੋ ਫੈਰ ਕੁਆਲਟੀ ਵੀ ਚੰਗੀ ਹੈ ਇਹਦੇ ਛਾਲ ਬਹੁਤ ਜਿਆਦਾ ਚੰਗਾ ਲੱਗਾ ਨਾ ਲੋ ਕਲਾ ਛਾਲ ਤੇ ਪੱਲਾ ਕੱਲਾ ਛਾਨਿਆ ਚਲੋ ਵੀਰ ਪ੍ਰਾਇ ਵੀ ਛੇ ਵਾਲਾ ਲੰਗੀ ਦੁੱਧ ਕਿੱਡਾ ਕੱਢੀ ਉਹਦੇ ਪਹਿਲਾਂ ਤਾਂ ਇੱਕ 1500 ਨਾਲ ਲੀਟਰ ਵਿੱਚ ਰਕਾਉੜਿਆ ਤੇ ਚੌਂ ਚੌਂ ਬੜੀ ਪੁੱਲੀ ਆ ਪੁੱਲਾ ਪਾਈਆਂ ਹਸਾਉਣਾ ਥੱਲੇ ਤੇ ਇਹਦਾ ਬਾਈ ਜੀ ਕੀ ਕਰਨਾ ਮੋਲਾ ਜੀ ਮੋਲ ਜੋ ਮਰਜ਼ੀ ਕਰ ਲੀਏ ਹਾਂਜੀ 48000 ਦੀ ਵਚੀ ਦੇ ਦਾਂਗੇ 48 ਵੀ ਹੋਰ ਕਰ ਦਈਏ ਥੋੜਾ ਬੋਲਾ ਜੀ 1000 ਛੱਡ ਦਾਂਗੇ 47000 ਦੀ ਵਚੀ ਦੇ ਦਾਂਗੇ ਠੀਕ ਹੈ ਲਓ ਜੀ 47000 ਦੀ ਤੇ ਬਿਲਕੁਲ ਜਿਹੜਾ ਜਾਇਜ਼ ਮੋਲ ਨੇ ਆ ਛਾਈ ਵਾਲੇ ਵਿੱਚ ਜਾ ਤੇ ਬਾਕੀ ਚੌਂ ਜਣ ਠੰਡੀ ਆ ਬਿਲਕੁਲ ਠੰਡੀ ਵੀਰ ਜੀ ਠੀਕ ਲਓ ਜੀ ਸੀਲਸ ਲੱਗਦੇ ਜਵਾਕ ਕੀ ਜੇ ਦੇ ਸੱਚ ਜਵਾਕ ਬੱਛੀ ਬੀਜੀ ਮਾ ਲੋ ਜੀ ਫੀ ਮਲਕਾਫ ਆ ਗਿਆ ਜੀ ਬਿਲਕੁਲ ਜੀ ਤਾਜ਼ਾ ਅੱਗੇ ਖੁੱਲਦੇ ਵੀ ਕਿਹਵੇਂ ਨੰਬਰ ਤੇ ਭਜ ਕੇਵੇਂ ਵੜ ਦੂਜਾ ਸੂਆ ਦੇ ਜਰਸੀ ਕਰਾਓ ਜੀ ਠੀਕ ਹੈ ਲਓ 83 ਕਰਾਓ ਸਾਰੀ ਆ ਇਹਨੂੰ ਅੱਜ ਚੌਥਾ ਦਿਨ ਦੇ ਸੂਈ ਨੂੰ ਅੱਛਾ ਜੀ 12 ਲੀਟਰ ਬੋਲਾ ਜੇ ਤੁਹਾਨੂੰ ਤਿਆਰ ਹੋਏਗਾ ਠੀਕ ਹੈ ਠੀਕ ਲਓ ਜੀ 12 ਲੀਟਰ ਜਿਹੜਾ ਬੋਲਾ ਅੱਜ ਕੋਲ ਤਿਆਰ ਆ ਤੇ ਚੌਥੇ ਡਾਂਗ ਦੀ ਸੂਈ ਆ ਇਹ ਠੰਡ ਨੂੰ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ ਕਰਮਾਲੀ ਨੇ ਤੇ ਹੈ ਵੀ ਚਲੋ ਕ੍ਰੋਸ ਵਿੱਚ ਨਾ ਇਹਨੂੰ ਕੋਈ ਗਰਮੀ ਦੀ ਨਾ ਕੋਈ ਠੰਡ ਦੀ ਪ੍ਰਵਾਹ ਇਹ ਵੀ ਕੋਈ ਚਲੋ ਵੇਪਰ ਦੇ ਨਾ ਨਾ ਵਾਲਾ ਲੈ ਜਾਂਦੇ ਆ ਜੀ ਵੀ ਚੰਗੀ ਚੱਲ ਗਈ ਆ ਹਾਂਜੀ ਹਾਂਜੀ ਤੇ ਚਲੋ ਦੁੱਧ ਤਾਂ ਚੰਗਾ ਕੱਢੀ ਜਾਣਾ ਬਾਕੀ ਹਵਾਲੇ ਤੇ ਵੀ ਨਾੜਾ ਹੁੜਾ ਆ ਗਿਆ ਵਾ ਤੇ ਠੰਡ ਗੁੱਲ ਵੀ ਜਿਹੜਾ ਚੰਗਾ ਲੱਗਾ ਵਾ ਇਹਦੇ ਪਿੱਛੇ ਜਵਾਗ ਪਾਜੀ ਇਹਦੇ ਪਿੱਛੇ ਬੱਛਾ ਜੀ ਲਓ ਜੀ ਇਹਦੇ ਪਿੱਛੇ ਆ ਗਿਆ ਜੀ ਮੇਲ ਕਾਫ ਇਹਦਾ ਭਾਈ ਜੀ ਮੁੱਲ ਸਰਾ ਮੁੱਲ ਵੀ ਜੀ ਭਾਵੇਂ 60 ਕਰ ਲਈਏ 55 ਕਰ ਲਈਏ 50000 ਦੀ ਵਚੀ ਦੇ ਦਾਂਗੇ ਬਈਆ ਜੀ ਹਾਂ ਜੀ ਕਰ ਦਈਏ ਤੁਹਾਨੂੰ 2000 ਮਾਨ ਕਰਦੇ ਆਂ ਵਜੀਰ ਤੁਹਾਡੀ ਹਰ ਦੇ ਵੀ ਦੇ ਦਾਂਗੇ 47 ਦੀ ਦੇ ਦਾਂਗੇ ਬਰਾਬਰ ਦੋਵਾਂ ਦਾ ਇੱਕੋ ਰੇਟ ਜੀ ਠੀਕ ਆ ਲਓ ਜੀ ਇਹ 47000 ਦਾ ਜੇ ਕੋਈ ਜੋੜਾ ਲੈ ਜੇ ਤੇ ਜੇ ਜੋੜਾ ਲੈ ਜੇਗਾ ਤਾਂ ਹੋਰ ਮਾਨ ਤਨ ਕਰ ਦਾਂਗੇ 90 ਦਾ ਕਰਦੀ ਆ 90 ਦਾ ਜੋੜਾ ਦੇ ਦਾਂਗੇ ਜੀ ਠੀਕ ਆ ਲਓ ਜੀ 90 ਪਰ 200 ਰੁਪਏ ਛੋੜ ਹੋਊਗੀ ਦੋਵਾਂ ਦੇ 90000 ਤੋਂ ਠੀਕ ਆ ਠੀਕ ਆ ਲਓ ਜੇ ਕਿਸੇ ਵੀ ਰਪਾ ਜੋੜਾ ਫਿੱਟ ਆਉਂਦਾ ਤੇ 90000 ਚੋਂ 200 ਰੁਪਏ ਭਾਈ ਕਹਿੰਦਾਗੇ ਛੋੜ ਹੀ ਕਰਾਂਗੇ ਬਿਲਕੁਲ ਐਂਡੇ ਨਾਲਾ ਮੁੱਤ ਪਾਇਆ ਭਾਈ ਨਾਲੇ ਤੇ ਰੇਡ ਬਿਲਕੁਲ ਇਲਾ ਰਜ਼ਾਇਜ ਹੁੰਦੇ ਆ ਬਾਈ ਨਾਲ ਤੇ ਪਸ਼ੂ ਵੀ ਚੰਗੇ ਹੁੰਦੇ ਆ ਤੇ ਕਹਿਣਾ ਬਾਈ ਜੀ ਕੁਝ ਵੀਡੀ ਆਪਣੀ ਸੱਜਰ ਪਸ਼ੂ ਦੀ ਚਵਾਈ ਆਪਾਂ ਤੁਹਾਨੂੰ ਫਾਸ ਕਰਾ ਦਿੱਤਾ ਹਾਂ ਬਾਸ ਕਰਾ ਦਿੱਤੀ ਜੇ ਕਿ ਵੀਰਪੁਰ ਦੂਰੋਂ ਲੈਣੀ ਆ ਹਾਂਜੀ ਰੈਣ ਬਸੇਰੇ ਤੇ ਆਪਣੇ ਕੋਈ ਥਾਂ ਹੈਗਾ ਹਾਂਜੀ ਹਾਂਜੀ ਦੋ ਟਾਈਮ ਆਪਣੀ ਤਸੱਲੀ ਕਰਕੇ ਚੋਦੇ ਆਪਾਂ 10 ਤਾਂ 10 ਦੱਸਿਆ 8 ਤਾਂ 8 ਦੱਸਿਆ 13 ਤਾਂ 13 ਦੱਸਿਆ ਜਿੰਨਾ ਦੁੱਧ ਹੋਏਗਾ ਉਹਨਾਂ ਦੱਸਣਾ ਇਹ ਨਹੀਂ ਕਿ ਟਾਈਮ ਲਾ ਗਿਆ ਆਪਾਂ 15 ਦੱਸ ਦਈਏ 20 ਦੱਸ ਦਈਏ ਅਗਲੇ ਦੇ ਘਰ ਜਾ ਕੇ ਇਹ 8 ਕਿਲੋ ਝੋਟੀ ਥਲੇ ਦੁੱਧ ਹੈ 89 ਹੀ ਦਿੱਤੇ ਆ ਉਹਦੇ ਥਲੇ ਵੀ 89 ਬੋੜਾ ਦਾ 89 ਨਹੀਂ ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਲਓ ਜੀ ਪਾਈ ਦੀ ਹਰ ਵਾਰੀ ਇਹੋ ਬੈਂਤੀ ਹੁੰਦੀ ਹੈ ਵੀਡੀਓ ਦੇ ਵਿੱਚ ਜੋ ਕਿਹਾ ਉਹੀ ਨਿਕਲੂਗਾ ਬਾਕੀ ਚਲੋ ਅਜ ਤੱਕ ਕੋਈ ਆਪਾਂ ਨੂੰ ਵੀ ਇਹਨਾਂ ਦਾ ਕੋਈ ਲਾਂਭਾ ਨਹੀਂ ਆਇਆ ਬਿਲਕੁਲ ਜੈਜਮੁਲ ਦੇ ਪਸ਼ੂ ਚੰਗੇ ਹੁੰਦੇ ਬਾਈ ਉਹਨਾਂ ਦੇ ਤੇ ਵੀਡੀਓ ਪੂਰੀ ਮੇਥਲੀ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ